ਹਾਂਜੀ ਚੱਜੀ ਸਾਹਿਬ, ਜਿਹੜਾ ਅੱਜ ਖੇਤੀ ਭਵਨ ਮੂਹਰੇ ਪਾਣੀ ਦਾ ਇਕੱਠ ਕਾਫੀ ਦੇਖਣ ਨੂੰ ਮਿਲਿਆ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਵੀ ਕਾਫੀ ਆਈ ਹੈ, ਕਿੱਦਾਂ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਜਿਹੜੀ ਪ੍ਰੋਬਲਮ ਹੈਗੀ ਆ ਕਾਫੀ ਸਮੇਂ ਤੋਂ ਹੈਗੀ ਹੈ ਕਿ ਅੱਜ ਤੁਹਾਡੀ ਗੱਲ ਠੀਕ ਹੈਗੀ ਕਿ ਅੱਜ ਜਿਹੜਾ ਪਾਣੀ ਆ ਪੰਜ ਸੱਤ ਘੰਟੇ ਲਗਾਤਾਰ ਖੜਾ ਰਿਹਾ, ਪਰ ਜਿਹੜੀ ਬਾਰਿਸ਼ ਆ ਉਹ ਤਾਂ I hope ਕਿ ਸੱਤ ਅੱਠ ਵਜੇ ਦੇ ਕਰੀਬ ਬੰਦ ਹੋ ਗਿਆ ਸੀ ਜਿਹੜਾ ਮੀਂਹ ਸੀ। ਉਹ ਤੋਂ ਬਾਅਦ ਜਿਹੜੇ ਕਿ ਪਾਣੀ ਦੀ ਜਿਹੜੀ ਐਗਜ਼ੌਸਟਿੰਗ ਦੇ ਲਈ ਜਿਹੜੀ ਕਿ ਇੱਥੇ ਹੌਦੀ ਬਣੀ ਹੈ, ਇਹਦੇ ਲਈ ਕਾਫੀ ਜਿਹੜੇ ਦੁਕਾਨਦਾਰ ਮੇਰੇ ਭਰਾ ਨੇ, ਆਲੇ ਦੁਆਲੇ ਘਰ ਵਾਲੇ ਬੰਦੇ ਨੇ, ਹੋਰ ਜਿੰਨੇ ਵੀ ਇਸ ਮੇਨ ਰੋਡ ਤੋਂ ਲੋਕ ਲੰਘਦੇ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ, ਕਿਉਂਕਿ ਇੱਥੇ ਪਾਣੀ ਦੀ ਜਿਹੜੀ ਅ, ਨਿਕਾਸੀ ਦੇ ਲਈ ਜਿਹੜੀ ਹੌਦੀ ਸੀ ਉਹ ਬੰਦ ਹੋ ਗਈ ਸੀ। ਇਹ ਹੌਦੀਆਂ ਟੁੱਟੀਆਂ ਸੀਗੀਆਂ। ਮੈਂ ਅੱਜ ਤੋਂ ਪੂਰੇ ਪੰਜ ਚਾਰ ਦਿਨ ਪਹਿਲਾਂ ਹੀ ਰਿਕੁਐਸਟ ਕਰਕੇ ਆਇਆ ਸੀਗਾ ਅ, ਕਮਿਸ਼ਨਰ ਸਾਹਿਬ ਨੂੰ। ਉੱਥੇ ਸਾਡੇ ਸਾਡੇ ਅਜੀਜ਼, ਸਾਡੇ ਸੇਠੀ ਸਾਹਿਬ, ਇਹ ਵੀ ਅੰਕਲ ਮੇਰੇ ਨਾਲ ਹੀ ਸੀਗੇ ਤੇ ਆਪਾਂ ਬਕਾਇਦਾ ਉੱਥੇ ਗੱਲ ਕਰਕੇ ਆਏ ਸੀਗੇ ਕਿ ਇਹ ਜਿਹੜੇ ਚੰਡੀਗੜ੍ਹ ਮੇਨ ਰੋਡ ਤੇ ਡੀਏਵੀ ਕਾਲਜ ਦੇ ਕੋਲ ਜਿਹੜੀ ਹੌਦੀਆਂ, ਇਹਨੂੰ ਚੇਂਜ ਕਰ ਦਿੱਤਾ ਜਾਵੇ ਤਾਂ ਕਿ ਇਹ ਟੁੱਟੀਆਂ ਆ ਤੇ ਇਹਨਾਂ ਦੀ ਜਿਹੜੇ ਛੋਟੇ ਜਿਹੜੇ ਨਾਲੇ ਹੈਗੇ ਉਹਨਾਂ ਦੀ ਸਫਾਈ ਕੀਤੀ ਜਾਵੇ। ਇਹ ਪ੍ਰੋਪਰ ਤੌਰ ਤੇ ਜਿਹੜਾ ਕਿ ਲਿਫਾਫੇ ਹੈਗੇ ਆ, ਜਿਹੜੇ ਦੁਕਾਨਦਾਰ ਜਿਹੜੇ ਤੇ ਰੇਹੜੀ ਵਾਲੇ ਜਿਹੜੇ ਬੰਦੇ ਇੱਥੇ ਲੱਗਦੇ ਆ, ਉਹ ਜਿਹੜੇ ਲਿਫਾਫੇ ਆ ਉਹ ਡਸਟਬਿਨ ਨੂੰ ਯੂਜ਼ ਨਹੀਂ ਕਰਦੇ, ਉਹ ਇੱਦਾਂ ਸਿੱਟ ਕੇ ਚਲ ਜਾਂਦੇ। ਉਹ ਜਿਹੜੇ ਲਿਫਾਫੇ ਸਾਰੇ ਸੀ ਕਿ ਮੀਂਹ ਬਹੁਤ ਜ਼ਿਆਦਾ ਸਪੀਡ ਦੇ ਨਾਲ ਜਾਂ ਲਗਾਤਾਰ ਆਇਆ ਤੇ ਜਿਹਦੇ ਨਾਲ ਇੱਕ ਨਾਲੀ ਆ ਬੰਦ ਹੋ ਗਈ, ਤਦ ਕਰਕੇ ਜਿਹੜਾ ਚਾਰ ਪੰਜ ਘੰਟੇ ਪਾਣੀ ਆ ਉਹ ਖੜਾ ਹੋ ਗਿਆ ਸੀਗਾ। ਤੇ ਜਿਹੜਾ ਤੁਸੀਂ ਹੁਕਮ ਕਰ ਦਿੱਤਾ, ਜੇ ਜਿਹੜੇ ਮੇਰੇ ਅ, ਭਰਾ ਨੇ, ਇਹਨਾਂ ਸਾਰਿਆਂ ਨੂੰ ਅੱਜ ਜਿਹੜਾ ਤੰਗੀ ਦਾ ਸਾਹਮਣਾ ਕਰਨਾ ਪਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਮਰਜ਼ੀ ਮੀਂਹ ਆਏ ਤੇ ਕੋਈ ਵੀ ਇਹਨਾਂ ਦੀ ਜਿਹੜੀ ਕਿ ਅ, ਨਾਲਾ ਹੈਗਾ ਆ, ਇਹ ਖੋਲ੍ਹ ਦਿੱਤਾ ਜਾਊਗਾ, ਪ੍ਰੋਪਰ ਇਹਦਾ ਜਿਹੜਾ ਪਾਣੀ ਦੀ ਨਿਕਾਸੀ ਦਾ ਜਿਹੜਾ ਕਿ ਇੰਤਜ਼ਾਮ ਕਰ ਦਿੱਤਾ ਜਾਊਗਾ।
ਪਰ ਜੇ ਹੁਸ਼ਿਆਰਪੁਰ ਨਗਰ ਨਿਗਮ ਦੀ ਗੱਲ ਕਰੀਏ, ਚਾਹੇ ਪ੍ਰਸ਼ਾਸਨ ਦੀ ਗੱਲ ਕਰੀਏ, ਤੇ ਬਰਸਾਤਾਂ ਦੇ ਦਿਨਾਂ ਵਿੱਚੋਂ ਜਦੋਂ ਬਰਸਾਤਾਂ ਦੇ ਦਿਨਾਂ ਤੋਂ ਪਹਿਲਾਂ ਹੀ ਜਿਹੜਾ ਇਹਨਾਂ ਵੱਲੋਂ ਕੀਤਾ ਜਾਂਦਾ ਕਿ ਹੜ੍ਹ ਨੂੰ ਲੈ ਕੇ ਲੈ ਕੇ ਚਾਹੇ ਪਾਣੀ ਦੀ ਨਿਕਾਸੀ ਨੂੰ ਸ਼ਹਿਰ ਦੇ ਵਿੱਚ ਲੈ ਕੇ ਜਿਹੜੇ ਪੁਖਤਾ ਜਿਹੜੇ ਇੰਤਜ਼ਾਮ ਕੀਤੇ ਗਏ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਇਹਨਾਂ ਵੱਲੋਂ ਦਾਅਵੇ ਜਿਹੜੇ ਕੀਤੇ ਜਾ ਰਹੇ ਉਹ ਕਿਤੇ ਨਾ ਕਿਤੇ ਖੋਖਲੇ ਆ?
ਜੀ, ਜੀ। ਦੇਖੋ, ਨਹੀਂ, ਇੱਦਾਂ ਦੀ ਗੱਲ ਕੋਈ ਨਹੀਂ ਹੈਗੀ ਕਿ ਵਾਅਦੇ ਜਿਹੜੇ ਕਿ ਉਹ ਖੋਖਲੇ ਨਹੀਂ ਹੈਗੇ, ਕਿ ਜਿਹੜਾ ਇਹ ਤੁਸੀਂ ਨ- ਨਾਲਿਆਂ ਦੀ ਸਫਾਈ ਦਾ ਜਿਹੜਾ ਕੰਮ ਆ, ਬਕਾਇਦਾ ਉਹਦਾ ਜਿਹੜਾ ਕਿ ਮਤਾ ਪਾਸ ਹੋ ਗਿਆ ਆ ਤੇ ਜਿੱਥੇ ਜਿੱਥੇ ਅ, ਪੁਲੀਆਂ ਜਾਂ ਜਿੱਥੇ ਕਿਤੇ ਬੰਦ ਹੈਗੀਆਂ ਆ, ਉਹਨਾਂ ਨੂੰ ਜਿਹੜਾ ਖੁਲਵਾਉਣੇ ਦਾ ਕੰਮ ਆ, ਤੁਹਾ- ਤੁਹਾਡੇ ਕਹਿਣੇ ਮੁਤਾਬਕ ਹੀ ਉਹ ਜਿਹੜਾ ਜਲਦ ਹੀ ਕਰ ਦਿੱਤਾ ਜਾਊਗਾ।